ਉਨ ਕੀ ਜਿਹੜਾ ਅੱਜ ਦੀ ਅਪਡੇਟ ਕੀ ਹੈ ਕਿੰਨੇ ਮੋਟਰਸਾਈਕਲ ਫੜੇ ਕਿੰਨੇ ਬੰਦੇ ਫੜੇ ਜੀ ਇੱਕ ਕਸੀ ਚੋਰਾ ਦਾ گروਹ ਫੜਿਆ ਵਾ ਜਿਹੜੇ ਸਾਰੇ ਗੁਰੂ ਸਾਹਿਬ ਨਾਲ ਰਿਲੇਟਡ ਨੇ ਔਰ ਇਹ ਸਾਰੇ ਸ਼ਹਿਰ ਵਿੱਚ ਕਈ ਥਾਵਾਂ ਤੋਂ ਚੋਰੀ ਮੋਟਰਸਾਈਕਲ ਕਰਦੇ ਸੀ ਔਰ ਕਰੀਬ ਅੱਜ ਤੱਕ ਇਹਨਾਂ ਕੋਲੋਂ ਅਸੀਂ 14 ਮੋਟਰਸਾਈਕਲ ਬਰਾਮਦ ਕਰ ਚੁੱਕੇ ਹਾਂ ਇਹ ਕੋਈ ਐਸੇ ਬੰਦੇ ਸਾਹਮਣੇ ਹੈ ਜਿਨ੍ਹਾਂ ਦਾ ਪਤਾ ਨਹੀਂ ਕਿ ਉਹ ਕਹਿੰਨਗੇ ਮੋਟਰਸਾਈਕਲ ਸਾਡੇ ਵੀ ਉਹ ਹਾਲੇ ਜੀ ਅਸੀਂ ਸ਼ਨਾਖਤ ਕਰਾ ਰਹੇ ਹਾਂ ਪਬਲਿਕ ਨਾਲ ਅਸੀਂ ਤਾਲਮਿਲ ਕਰਕੇ ਸ਼ਨਾਖਤ ਕਰਾਏ ਜਿਨ੍ਹਾਂ ਦੇ ਕਿਤੇ ਚੋਰੀ ਹੋਇਆ ਉਹਨਾਂ ਨੂੰ ਅਸੀਂ ਕਾਫੀ ਨੂੰ ਪ੍ਰੋਟੈਕਟ ਕੀਤਾ ਹੈ ਉਹ ਆ ਰਹੇ ਸਾਡੇ ਕੋਲੇ ਉਹ ਹੋ ਜਾਏਗੀ ਸਾਬਤ ਇਹਨਾਂ ਦੇ ਬੰਦੇ ਦੇ ਨਾਮ ਇਹਨਾਂ ਦੇ ਇੱਕ ਦਾ ਨਾਮ ਹੀ ਸਤਨਾਮ ਹੈ ਦੂਸਰੇ ਦਾ ਨਾਮ ਸ਼ੋਭਾ ਤੀਸਰੇ ਦਾ ਨਾਮ ਕੋਕੀ ਹੈ ਸਰ ਜੜੇ ਦਾ ਨਾਮ ਹੈ ਸਰ ਇਹ ਸਾਰੇ ਗੁਰੂ ਸਾਹਿਬ ਦੇ ਵਾਕ ਬਣਾਦਾ ਰਹਿ ਨਾਲੇ ਸੱਤ ਸਾਈਕਲ ਇਧਰੋਂ ਚੋਰੀ ਕਰਕੇ ਉਧਰ ਵੀ ਜਾਂਦਾ ਸੀ ਕਿ ਉਧਰ ਹੋਇਆ ਸੀ ਬਈ ਜੀ ਇਧਰੋਂ ਸ਼ਹਿਰ ਚ ਚੋਰੀ ਕਰਕੇ ਉਧਰ ਲੈ ਜਾਂਦੇ ਸੀ ਸਰ ਜਿਹੜੇ ਨਾਮ ਦੇ ਕੋ ਬੰਦੇ ਕੁਝ ਹੈ। ਹਾਲੇ ਅਸੀਂ ਚੱਲ ਚੱਲ ਰਹੀ ਸਾਡੀ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਰ ਜਿਹੜੇ ਮੋਟਰਸਾਈਕਲ ਚੋਰੀ ਦੇ ਫੜੇ ਗਏ ਨੇ ਇਹ ਅਲੱਗ-ਅਲੱਗ ਸ਼ਹਿਰਾਂ ਤੋਂ ਫੜੇ ਗਏ ਕਿpropto ਦੇ ਹੀ ਨੇ। ਨਹੀਂpropto ਨਾਲ ਰਿਲੇਟਡ ਹੀ ਨੇ ਸਾਰੀ ਇਹ ਸਭ ਜੀ ਦੋਨਾਂ ਨੂੰ ਪ੍ਰਾਪਤ ਕੀਤੀ ਅਸੀਂ। ਮੋਟਰਸਾਈਕਲਾਂ ਦੇ ਨਾਲ ਨਾਲ ਕੁਝ ਹੋਰ ਵੀ ਕੁਝ ਬ੍ਰਾੰਡ ਵੀ ਹੈ। ਹਲੇ ਕੁਝ ਨਹੀਂ ਜਦ ਤੱਕ ਸਿਰਫ ਮੋਟਰਸਾਈਕਲ ਹੀ ਬਰਾਮਦ ਹੋਏ ਆ ਔਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਮੀਦ ਹੈ ਇਹਨਾਂ ਤੋਂ ਹੋਰ ਵੀ ਮੋਟਰਸਾਈਕਲ ਮਿਲਦੀ ਹੋਵੇਗੀ। ਇਹ ਕਿੰਨਾ ਕੁ ਗ੍ਰੋ ਇਹਨਾਂ ਦਾ ਹੈਗਾ ਜੀ? ਜਲ ਚੱਲ ਰਹੀ ਜੀ ਸਾਡੀ। ਪਲੈਸਿਕ ਇਸ ਨੂੰ ਚਲਦੀ ਬਿੱਟ ਕਰਦੇ ਜਿਹੜੇ ਤਪੜੇ ਕਿ ਆਪਣੇ ਸਪਲੈਂਡਰ ਨੂੰ ਹੀ ਆ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਹਰ ਤਰ੍ਹਾਂ ਦੇ ਮੋਟਰਸਾਈਕਲ ਨੂੰ ਟਾਰਗੇਟ ਕਰਦੇ ਸੀ ਜੀ